ਇਸ ਵੇਲੇ ਜੀ ਮੈਂ ਪਿੰਡ ਮਾਛੀਵਾਲਾ 'ਚ ਆਂ ਤੇ ਰਮਦਾਸ ਦੇ ਨੇੜੇ ਪੈ ਜਾਂਦਾ, ਤੇ ਤੁਹਾਨੂੰ ਇੱਥੋਂ ਦਾ ਹਾਲਾਤ ਦਿਖਾ ਦਿੰਦਾ ਕਿ ਇੱਥੇ ਇੱਕ ਬਾਈ ਹੋਣੀ ਆ, ਉਹ ਇੱਥੇ ਰਹਿੰਦੇ ਸੀ। ਇਹਨਾਂ ਨੇ ਰਿਹਾਇਸ਼ ਬਣਾਈ ਸੀ ਕਿਉਂਕਿ ਇਹਨਾਂ ਨੇ ਪੱਕੀ ਰਿਹਾਇਸ਼ ਇੱਥੇ ਬਣਾਉਣੀ ਆ। ਤੇ ਕੁਝ ਸਮਾਂ ਹੋਇਆ ਇਹ ਤਰਪਾਲਾਂ ਪਾ ਕੇ ਜਾਂ ਸ਼ੈੱਡ ਪਾ ਕੇ ਕਾਨਿਆਂ ਵਾਲੀ ਉਹ ਰਹਿ ਰਹੇ ਸੀਗੇ। ਜਿਸ ਦਿਨ ਪਾਣੀ ਦੀ ਮਾਰ ਵੱਜੀ, ਉਸ ਦਿਨ ਇਹਨਾਂ ਦਾ ਸਾਰਾ ਕੁਝ ਖਰਾਬ ਹੋ ਗਿਆ। ਆਹ ਵੀ ਡਿੱਗ ਗਿਆ ਬਾੜਾ, ਭੜੋਲਿਆਂ 'ਚ ਕਣਕ ਹੀ ਸਾਰੀ ਖਰਾਬ ਹੋ ਗਈ ਤੇ ਇਸ ਲਈ ਇਸ ਤਰ੍ਹਾਂ ਰਹਿ ਰਹੇ। ਤੇ ਇਹ ਵੀ ਸਾਰਾ ਬਾੜਾ ਸੀ, ਇੱਥੇ ਵੀ ਰਹਿ ਰਹੇ ਸੀ। ਤੇ ਡੰਗਰ ਵੱਛਾ ਵੀ ਰੱਖਿਆ ਤੁਸੀਂ? ਡੰਗਰ ਵੱਛੇ ਵੀ ਹੈਗੇ। ਤੇ ਇਹ ਵੀ ਬਾੜਾ ਸੀ ਜੀ ਇਹਨਾਂ ਦਾ, ਇਹਨਾਂ ਨੇ ਪਸ਼ੂ ਵੀ ਰੱਖੇ ਆ। ਤੇ ਇਸ ਵੇਲੇ ਤੁਹਾਨੂੰ ਦਿਖਾਉਣਾ, ਇਹਨਾਂ ਦੀ ਕਣਕ ਸਾਰੀ ਖਰਾਬ ਹੋ ਗਈ ਜੋ ਕਿ ਖਾਣ ਵਾਲੀ ਆ, ਟੋਟਲ ਸਾਰੀ ਖਰਾਬ ਹੋ ਗਈ। ਉਧਰ ਮੱਕੀ ਵੀ ਖਰਾਬ ਹੋ ਗਈ, ਕੱਪੜਾ ਵੀ ਸਾਰਾ ਖਰਾਬ ਹੋ ਗਿਆ। ਇਹ ਪਿੰਡ ਮਾਛੀਵਾਲਾ 'ਚ ਡੇਰੇ ਤੇ ਰਹਿੰਦੇ ਨੇ। ਤੇ ਇਸ ਲਈ ਇੱਧਰ ਦੇ ਹਾਲਾਤ ਦਿਖਾਉਣਾ ਤੁਹਾਨੂੰ। ਤੇ ਆਹ ਜਗ੍ਹਾ ਹੈ ਇਹਨਾਂ ਦੀ, ਇਹਨਾਂ ਨੇ ਇੱਥੇ ਰਿਹਾਇਸ਼ ਬਣਾਉਣੀ ਆ, ਜਿਹੜੀ ਕਿ ਰਿਹਾਇਸ਼ ਦੀ ਤਿਆਰੀ ਥੋੜ੍ਹੀ ਚਿਰ ਨੂੰ ਤੇ ਪਾਣੀ ਨੇ ਮਾਰ ਮਾਰਤੀ। ਤੇ ਆਹ ਵੀ ਡਿੱਗ ਗਿਆ ਇਹਨਾਂ ਦਾ ਸਾਰਾ ਟੋਟਲੀ। ਤੇ ਇਹਨਾਂ ਦੇ ਦੋ ਤਿੰਨ ਡੰਗਰ ਸੀ ਤੇ ਦੋ ਡੰਗਰ ਇਹਨਾਂ ਦੇ ਬਹਿ ਗਏ ਪਾਣੀ ਦੇ ਵਿੱਚ, ਪਤਾ ਨਹੀਂ ਲੱਗਿਆ ਕਿੱਥੇ ਗਏ ਕਿੱਥੇ ਨਹੀਂ। ਤੇ ਇਹ ਬਾਈ ਹੋਣੀ ਨੇ ਤੇ ਮਾਤਾ ਜੀ ਇੱਥੇ, ਤੇ ਇਹਨਾਂ ਦਾ ਸਾਰਾ ਜਿੰਨਾ ਵੀ ਚਾਰਾ ਖਰਾਬ ਹੋ ਗਿਆ, ਕਣਕ ਵੀ ਖਾਣ ਪੀਣ ਵਾਲੀ, ਤੇ ਇਹਨਾਂ ਦਾ ਸਾਰਾ ਕੰਮ ਖਰਾਬ। ਇਸ ਵੇਲੇ ਜੀ ਇੱਥੇ ਰਹਿਣ ਦਾ ਬਸੇਰਾ ਇਹਨਾਂ ਦਾ ਤੇ ਇੱਕ ਤਰਪਾਲ ਲਾ ਕੇ ਰਹਿ ਰਹੇ ਨੇ। ਇਹਨਾਂ ਵੱਲੋਂ ਪ੍ਰਸ਼ਾਸਨ ਵੱਲੋਂ ਤੇ ਕੁਝ ਨਹੀਂ ਹੈਗਾ, ਰਾਸ਼ਨ ਜ਼ਰੂਰ ਇੱਥੇ ਆ ਰਿਹਾ। ਤੇ ਇਸ ਏਰੀਆ ਤੇ ਤੁਹਾਡਾ ਏਰੀਆ ਰਮਦਾਸ 'ਚ ਪੈ ਜਾਂਦਾ, ਇਹਨਾਂ ਦਾ ਰਮਦਾਸ 'ਚ ਏਰੀਆ ਪੈ ਜਾਂਦਾ ਤੇ ਇਹਨਾਂ ਦੀ ਕਿਸੇ ਨੇ ਸਾਰ ਨਹੀਂ ਲਈ ਹੈਗੀ। ਤੇ ਇਸ ਤਰ੍ਹਾਂ ਦੇ ਡੇਰੇ 'ਚ ਰਹਿ ਰਹੇ ਆ, ਇਹਨਾਂ ਦੀ ਆਹ ਜਗ੍ਹਾ ਆ। ਤੁਹਾਨੂੰ ਮੈਂ ਦਿਖਾ ਦਿੰਦਾ ਹਾਲਾਤ, ਤੁਸੀਂ ਦੇਖ ਲਓ, ਇਹਨਾਂ ਦਾ ਸਾਰਾ ਨਾਸ਼ ਨਸ਼ਟ ਹੋ ਗਿਆ, ਮੱਕੀ ਤੇ ਕਣਕ ਵਗੈਰਾ ਸਭ ਕੁਝ ਖਰਾਬ ਹੋ ਗਿਆ ਇਹਨਾਂ ਦਾ। ਤੇ ਰਹਿਣ ਨੂੰ ਨਹੀਂ, ਖਾਣ ਪੀਣ ਜਿਹੜਾ ਲੋਕੀ ਦੇ ਰਹੇ ਉਹੀ ਖਾਇਆ ਪੀਆ ਜਾ ਰਿਹਾ। ਇਸ ਲਈ ਜੀ ਇਹ ਪਰਿਵਾਰ ਆ ਤੇ ਇਹ ਗੁਹਾਰ ਪ੍ਰਸ਼ਾਸਨ ਕੋਲੋਂ ਲਗਾ ਰਿਹਾ ਕਿ ਇਹਨਾਂ ਦੀ ਮਦਦ ਕੀਤੀ ਜਾਵੇ। ਇਹਨਾਂ ਦਾ ਸਾਰਾ ਚਾਰਾ ਚੂਰਾ ਖਰਾਬ ਹੋ ਗਿਆ, ਡੰਗਰ ਰੁੜ ਗਏ ਇਹਨਾਂ ਦੇ। ਤੇ ਮੈਂ ਗੱਲਬਾਤ ਇਹਨਾਂ ਨਾਲ ਕਰਾਂਗਾ ਜੀ। ਹਾਂਜੀ ਭਾਜੀ, ਕਿੰਨਾ ਕੁ ਨੁਕਸਾਨ ਹੋ ਗਿਆ ਤੁਹਾਡਾ? ਕੀ ਕੀ ਇਸ ਵੇਲੇ ਤੁਹਾਨੂੰ ਮਿਲ ਰਿਹਾ ਖਾਣ ਪੀਣ ਨੂੰ?
ਭਾਜੀ, ਖਾਣ ਪੀਣ ਨੂੰ ਤੇ ਸਾਰਾ ਕੁਝ ਪਹੁੰਚ ਗਿਆ ਮਾਲਕ ਦੀ ਕਿਰਪਾ ਨਾਲ। ਸਿਰਫ ਇਹ ਵੀ ਇਹ ਹੁਣ ਤੁਹਾਨੂੰ ਪਤਾ ਵੀ ਜਿਹੜੇ ਡੰਗਰ ਆ, ਪਸ਼ੂ, ਉਹ ਰੁੜ ਗਏ ਸਾਡੇ। ਤੇ ਕਣਕ ਵੀ ਤੁਹਾਡੇ ਸਾਹਮਣੇ ਦੇਖ ਸਕਦੇ ਤੁਸੀਂ।
ਅੱਛਾ ਜੀ।
ਤੇ ਜਿਹੜੇ ਹਾਲਾਤ ਆ, ਤੁਹਾਨੂੰ ਪਤਾ, ਤਰਪਾਲ ਪਾ ਕੇ ਰਹਿ ਰਹੇ ਆ।
ਤੇ ਪ੍ਰਸ਼ਾਸਨ ਨੇ ਕਿਸੇ ਨੇ ਮਦਦ ਕੀਤੀ ਆ ਕੇ ਅਜੇ ਤੱਕ?
ਕਿਸੇ ਨੇ ਨਹੀਂ ਕੀਤੀ। ਇੱਕੋ ਵੀਰ ਸੰਗਰੂਰ ਤੋਂ ਆਏ, ਸਿਰਫ ਉਹਨਾਂ ਤਰਪਾਲ ਦਿੱਤੀ, ਉਹ ਤੁਹਾਡੇ ਸਾਹਮਣੇ ਆ। ਉਹ ਸਿਰਫ ਅਸੀਂ ਲਾ ਹਾਂਜੀ।
ਅੱਛਾ। ਤੇ ਇਹ ਤੁਹਾਡੀ ਜਗ੍ਹਾ ਹੈ ਜਿੱਥੇ ਰਹਿ ਰਹੇ ਹੋ? ਮਤਲਬ ਤੁਸੀਂ ਇੱਥੇ ਉਹ ਕਾਨਿਆਂ ਵਾਲੀ ਛੱਤ ਪਾ ਕੇ ਰਹਿ ਰਹੇ ਸੀਗੇ?
ਛੱਤ ਪਾਈ ਸੀ। ਹਾਂ। ਤੇ ਥੋੜਾ ਉਹ ਪਾਣੀ ਨੇ ਮਾਰਿਆ, ਉਹਦਾ ਇੱਟ ਉੱਟ ਸਾਈ ਦਿੱਤੀ ਆ। ਹਾਂ, ਹਾਂ। ਇੱਟ ਆਉਣੀ ਸੀ ਬਾਅਦ 'ਚ, ਫਿਰ ਪਾਣੀ ਨੇ ਸਾਰਾ ਕੰਮ ਖਤਮ ਹੋ ਗਿਆ ਜੀ।
ਤੇ ਹੁਣ ਪ੍ਰਸ਼ਾਸਨ ਕੋਲੋਂ ਕੀ ਮੰਗ ਹੈਗੀ ਤੁਹਾਡੀ?
ਪ੍ਰਸ਼ਾਸਨ ਕੋਲ ਇਹੋ ਮੰਗ ਕਰਦੇ ਆ ਵੀ ਸਾਡੀ ਕੋਈ ਆਣ ਕੇ ਤੇ ਕੋਈ ਸੁਣਵਾਈ ਨਹੀਂ ਕਰ ਰਿਹਾ। ਸਭ ਜੇਕਰ ਧਾਰੀਵਾਲ ਵੀ ਆਏ ਤੇ ਉਹ ਵੀ ਸਭ ਗੱਡੀਆਂ ਭਜਾ ਕੇ ਸਾਰਾ ਘੋਨੇਵਾਲ ਮਾਛੀਵਾਲੇ ਜਾ ਰਹੇ। ਸਾਡੇ ਕੋਲ ਇੱਥੇ ਪਹੁੰਚਣ ਦੀ ਕੋਈ
ਡੇਰੇ ਤੇ ਕੋਈ ਨਹੀਂ ਆਇਆ ਹੈਗਾ। ਅੱਛਾ, ਤੇ ਇਹ ਮਾਛੀਵਾਲ ਡੇਰਾ ਪੈ ਜਾਂਦਾ ਹਨਾ?
ਹਾਂਜੀ, ਹਾਂਜੀ।
ਇੱਥੇ ਮੌਕਾ ਵੇਖਣ ਨਹੀਂ ਕੋਈ ਡੇਰੇ ਤੇ ਆਇਆ, ਮੌਕਾ ਵੇਖਿਆ ਆ ਕੇ ਫੇਰ ਹੀ ਪਤਾ ਲੱਗਦਾ ਕੀ ਗੱਲਬਾਤ ਕੀ ਨਹੀਂ ਚੱਲ
ਕਿਸੇ ਨੇ ਕੁਝ ਨਹੀਂ ਕੀਤਾ ਹਨਾ? ਓਕੇ, ਓਕੇ, ਠੀਕ ਹੈ।
ਫਰਿੱਜ ਵੀ ਖਰਾਬ ਹੋ ਗਈ ਆ, ਟੀਵੀ ਦੋ ਸੀ ਉਹ ਵੀ ਖਰਾਬ ਹੋ ਗਏ ਆ, ਮੋਟਰ ਆ ਉਹ ਵੀ ਖਰਾਬ ਹੋ ਗਈ ਆ, ਬੈਟਰਾ ਉਹ ਵੀ ਖਰਾਬ ਹੋ ਗਿਆ ਇਨਵਰਟਰ ਦਾ, ਉਹ ਵੀ ਖਰਾਬ ਹੋ ਚੁੱਕਾ। ਪੇਟੀਆਂ ਤੇ ਉਹ ਵੀ ਟੁੱਟ ਭੱਜ ਸਮਾਨ ਇਦਾਂ ਹੀ ਜੀ, ਲੀੜਾ ਕੱਪੜਾ ਸਾਰਾ ਰੁੜ ਗਿਆ ਕੁਛ ਜੀ।
ਸਮਾਨ ਕਿੰਨਾ ਕੁ ਰੁੜਿਆ?
ਲੈ ਗਏ, ਜਿਹੜਾ ਨਹੀਂ ਆਇਆ ਉਹ ਰੁੜ ਗਿਆ ਨੀ।
ਅੱਛਾ, ਅੱਛਾ।
ਹਾਂਜੀ, ਹਾਂਜੀ।
ਤਾਂ ਸਾਰੇ ਹਾਲਾਤ ਇਸ ਸਾਈਡ ਤੇ ਦੇਖ ਲਓ।
ਦੋ ਡਰੰਮ ਉਹ ਵੀ ਪਾਟ ਗਿਆ।
ਭਾਂਡਾ ਛੰਨਾ ਵੀ ਰੁੜ ਗਿਆ, ਕੋਈ ਭੱਜਿਆ, ਕੋਈ ਰੁੜ ਗਿਆ, ਹੁਣ ਕੀ ਕਰ ਸਕਦੇ
ਇਹ ਹਾਲਾਤ ਹੈ ਜੀ ਇੱਥੋਂ ਦੇ, ਆ ਦੇਖ ਲਓ ਤੁਸੀਂ।
ਤਿੰਨ।